ਅਤੇ ਗੋਲਡੀ ਬਰਾੜ ਨੇ ਫਿਰੋਜ਼ਪੁਰ ਨਿਵਾਸੀ ਵਪਾਰੀ ਵਰਿੰਦਰਪਾਲ ਸਿੰਘ ਨੂੰ ਲਿਖਤੀ ਪੱਤਰ ਅਤੇ ਸੁਨੇਹੇ ਰਾਹੀਂ ਧਮਕੀ ਦਿੱਤੀ ਹੈ। ਦੱਸਦੇ ਕਿ ਧਮਕੀ ਦੇ ਕੇ 2.5 ਕਰੋੜ ਜਿਹੜਾ ਹੈ 2.5 ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ। ਥਾਣਾ ਕੁਲਗੜੀ ਵਿਖੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਹੋਈ ਅਤੇ ਅੱਤਵਾਦੀ ਹਰਵਿੰਦਰ ਰਿੰਦਾ ਅਤੇ ਗੋਲਡੀ ਬਰਾੜ ਦੇ ਖਿਲਾਫ FIR ਹੋਈ ਹੈ। ਫਿਰੋਜ਼ਪੁਰ ਨਿਵਾਸੀ ਤੋਂ ਮੰਗੀ ਗਈ 2.5 ਕਰੋੜ ਰੁਪਏ ਦੀ ਜਿਹੜੀ ਹੈ ਫਿਰੌਤੀ। ਤੁਹਾਨੂੰ ਦੱਸਦੇ ਕਿ ਲਿਖਤੀ ਪੱਤਰ ਅਤੇ ਮੈਸੇਜ ਦੇ ਰਾਹੀਂ ਜਿਹੜਾ ਹੈ ਇਹ ਧਮਕੀ ਦਿੱਤਾ ਗਿਆ ਸੀ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਫਿਲਹਾਲ ਇਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਫਿਰੋਜ਼ਪੁਰ ਨਿਵਾਸੀ ਤੋਂ 2.5 ਕਰੋੜ ਦੀ ਧਮਕੀ ਦਾ ਜਿਹੜਾ ਹੈ ਫਿਰੌਤੀ ਦਾ ਮੰਗ ਕੀਤਾ ਗਿਆ ਸੀ। ਜਿਹੜਾ ਹੈ ਲਿਖਤੀ ਪੱਤਰ ਅਤੇ ਮੈਸੇਜ ਦੇ ਰਾਹੀਂ ਜਿਹੜਾ ਹੈ ਵਿਅਕਤੀ ਨੂੰ ਧਮਕੀ ਦਿੱਤਾ ਗਿਆ ਤੇ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਫਿਲਹਾਲ ਇਹ ਮਾਮਲਾ ਜਿਹੜਾ ਹੈ ਦਰਜ ਕੀਤਾ ਗਿਆ। ਇਹਨਾਂ ਦੇ ਉੱਪਰ FIR ਦਰਜ ਕੀਤਾ ਗਿਆ ਹੈ। ਅੱਤਵਾਦੀ ਹਰਵਿੰਦਰ ਰਿੰਦਾ ਜਿਹੜੇ ਨੇ ਉਹਨਾਂ ਦੇ ਜਿਸ ਹਰਵਿੰਦਰ ਰਿੰਦਾ ਦੇ ਉੱਪਰ ਅਤੇ ਗੋਲਡੀ ਬਰਾੜ ਦੇ ਉੱਪਰ FIR ਦਰਜ ਕੀਤਾ ਗਿਆ ਹੈ। ਅੱਤਵਾਦੀ ਹਰਵਿੰਦਰ ਰਿੰਦਾ ਤੇ ਗੋਲਡੀ ਬਰਾੜ ਦੇ ਵੱਲੋਂ ਫਿਰੌਤੀ ਮੰਗਣ ਦਾ ਜਿਹੜਾ FIR ਹੈ ਦਰਜ ਕੀਤਾ ਗਿਆ ਹੈ। ਫਿਰੋਜ਼ਪੁਰ ਨਿਵਾਸੀ ਤੋਂ ਉਹਨਾਂ ਦੇ ਵੱਲੋਂ 2.5 ਕਰੋੜ ਦੀ ਧਮਕੀ ਜਿਹੜੀ ਹੈ ਲਿਖਤੀ ਪੱਤਰ ਅਤੇ ਮੈਸੇਜ ਦੇ ਰਾਹੀਂ ਇਹ ਧਮਕੀ ਦਿੱਤੀ ਗਈ ਸੀ ਉਹਨਾਂ ਨੂੰ ਤੇ ਦੱਸ ਦਈਏ ਕਿ ਫਿਰੌਤੀ ਜਿਹੜਾ ਹੈ ਇਹਨਾਂ ਦੇ ਵੱਲੋਂ ਮੰਗਿਆ ਗਿਆ ਸੀ। ਹਰਵਿੰਦਰ ਰਿੰਦਾ ਤੇ ਗੋਲਡੀ ਬਰਾੜ ਤੇ ਇੱਕ ਵਾਰ ਫਿਰ ਤੋਂ ਪਰਚਾ ਦਰਜ ਹੋਇਆ ਹੈ। ਅੱਤਵਾਦੀ ਹਰਵਿੰਦਰ ਰਿੰਦਾ ਤੇ ਗੋਲਡੀ ਬਰਾੜ ਤੇ ਫਿਰੋਜ਼ਪੁਰ ਨਿਵਾਸੀ ਤੋਂ ਇਹਨਾਂ ਦੇ ਵੱਲੋਂ ਫਿਰੌਤੀ ਮੰਗੀ ਗਈ ਸੀ, ਇਸੇ ਦੇ ਕਰਕੇ ਇਹਨਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ। ਲਿਖਤੀ ਪੱਤਰ ਦੇ ਰਾਹੀਂ ਤੇ ਮੈਸੇਜ ਦੇ ਰਾਹੀਂ ਇਹਨਾਂ ਦੇ ਵੱਲੋਂ ਜਿਹੜਾ ਹੈ ਇਹ ਧਮਕੀ ਭਰੀ ਜਿਹੜੀ ਚਿੱਠੀ ਹੈ ਦਿੱਤੀ ਗਈ ਸੀ। ਤੇ ਹੁਣ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਕਮਲ ਮਲਹੋਤਰਾ ਜੁੜ ਚੁੱਕੇ ਨੇ। ਕਮਲ, ਫਿਰੌਤੀ ਦਾ ਮਾਮਲਾ ਸਾਹਮਣੇ ਆਇਆ ਹੈ ਇੱਕ ਵਾਰ ਫਿਰ ਤੇ ਜਿਹੜਾ ਹੈ ਹਰਵਿੰਦਰ ਰਿੰਦਾ ਅਤੇ ਗੋਲਡੀ ਬਰਾੜ ਤੇ ਪਰਚਾ ਦਰਜ ਹੋਇਆ। ਹੋਰ ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ?
ਜੀ ਬਿਲਕੁਲ, ਮੈਂ ਦੱਸਣਾ ਚਾਹੁੰਦਾ ਵਾਂ, ਫਿਰੋਜ਼ਪੁਰ ਦੇ ਇੱਕ ਵੱਡੇ ਕਾਰੋਬਾਰੀ ਵੀਪੀ ਸਿੰਘ ਜਿਹੜੇ ਨੇ, ਉਹਨਾਂ ਨੂੰ ਜਿਹੜੀ ਵਾ ਇੱਕ ਹਰਿੰਦਰ ਰਿੰਦਾ ਜੋ ਪਾਕਿਸਤਾਨ ਦੇ ਵਿੱਚ ਬੈਠਾ ਉਹਦੇ ਵੱਲੋਂ ਤੇ ਗੋਲਡੀ ਬਰਾੜ ਵੱਲੋਂ ਜਿਹੜੀ ਫਿਰੌਤੀ ਦੀ ਧਮਕੀ ਤੇ 2.5 ਕਰੋੜ ਦੀ ਧਮਕੀ ਦਿੱਤੀ ਗਈ, ਜ਼ਿੰਦਗੀ ਉਹਨਾਂ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ ਅਤੇ ਕੁਲਗੜੀ ਥਾਣੇ ਵਿੱਚ ਜਿਹੜੀ ਵਾ ਫਿਰੌਤੀ ਦੇ ਨੂੰ ਲੈ ਕੇ ਹਰਿੰਦਰ ਰਿੰਦਾ ਉੱਤੇ ਅਤੇ ਗੋਲਡੀ ਬਰਾੜ ਦੇ ਉੱਤੇ FIR ਵੀ ਰਜਿਸਟਰਡ ਕੀਤੀ ਗਈ ਹੈ। ਖਾਸ ਗੱਲ ਇਹ ਆ, ਪੁਲਿਸ ਅਜੇ ਇਸ ਦੇ ਉੱਪਰ ਕੁਝ ਬੋਲ ਨਹੀਂ ਰਹੀ ਤੇ ਪੁਲਿਸ ਦਾ ਇਹੀ ਕਹਿਣਾ ਵਾ ਕਿ ਇਹਦੀ ਜਿਹੜੀ ਵਾ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ ਜੋ ਵੀ ਤੱਥ ਸਾਹਮਣੇ ਆਣਗੇ, ਜਿਹਦੇ ਵੱਲੋਂ ਚਿੱਠੀ ਲਿਖੀ ਗਈ ਹੈ ਜਾਂ ਜਿਹਦੇ ਵੱਲੋਂ ਫੋਨ ਕੀਤਾ ਗਿਆ, ਉਹਨੂੰ ਜਲਦੀ ਫੜ ਕੇ ਜਿਹੜਾ ਵਾ ਹਿਰਾਸਤ ਵਿੱਚ ਲੈ ਕੇ ਸਲਾਖਾਂ ਪਿੱਛੇ ਭੇਜਿਆ ਜਾਏਗਾ। ਜੀ।